ਪਿਛਲੇ ਦਿਨੀ ਜੋ ਪਿੰਡ ਕੋਟ ਸ਼ਮੀਰ ਲੱਖੇ ਸਿਧਾਣੇ ਦਾ ਵਿਰੋਧ ਹੋਇਆ, ਉਹਨੂੰ ਵੱਖ-ਵੱਖ ਬੰਦਿਆਂ ਨੇ, ਵੱਖ-ਵੱਖ ਚੈਨਲਾਂ ਨੇ ਵੱਖ-ਵੱਖ ਰੂਪ ਦਿੱਤਾ ਜੀ, ਤੇ ਉਸ ਦੀ ਅਸਲ ਸੱਚਾਈ ਤੁਹਾਨੂੰ ਮੈਂ ਦੱਸਣਾ ਚਾਹਣਾ, ਜੋ ਕਿ ਇੱਕ ਕੋਟ ਸ਼ਮੀਰ ਦਾ ਮੁੰਡਾ ਜੱਸੂ, ਜੱਸੂ ਕੋਟ ਸ਼ਮੀਰ ਨਾਮ ਦਾ ਮੁੰਡਾ ਹੈ, ਚਿੱਟੇ ਕੁੜਤੇ ਪਜਾਮੇ ਵਾਲਾ ਜਿਹੜਾ ਅੱਗੇ ਹੈ, ਉਹਨੇ ਮੇਰੇ ਕੋਲੋਂ ਤਕਰੀਬਨ ਸਾਢੇ ਬਾਰਾਂ ਲੱਖ ਰੁਪਏ ਦੀ ਫਿਰੌਤੀ ਲੈ ਲਈ ਸੀ ਦੋ ਸਾਲਾਂ ਦੇ ਵਿੱਚ ਵਿੱਚ। ਪੰਜਾਹ ਹਜ਼ਾਰ ਰੁਪਇਆ ਇੱਕ ਵਾਰੀ, ਦੋ ਲੱਖ ਪੰਦਰਾਂ ਹਜ਼ਾਰ ਰੁਪਇਆ ਇੱਕ ਵਾਰੀ, ਚਾਰ ਲੱਖ ਪੱਚੀ ਹਜ਼ਾਰ ਰੁਪਇਆ ਇੱਕ ਵਾਰੀ, ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ ਇੱਕ ਵਾਰੀ। ਜਦੋਂ ਮੇਰੇ ਹੱਥ ਖੜੇ ਹੋ ਗਏ ਜੀ, ਮੈਂ ਕਿਸੇ ਵੀ ਪਾਸੋਂ ਜਿਨ੍ਹਾਂ ਤੋਂ ਮੈਂ ਆਪਦੇ ਪੈਸੇ ਲੈਣਾ, ਕੋਈ ਦੋਸਤ ਮਿੱਤਰ, ਮੈਨੂੰ ਬੈਂਕ, ਜਿੱਥੋਂ ਜਿੱਥੋਂ ਮੇਰਾ ਹੱਥ ਪੈਂਦਾ ਸੀ, ਜਦੋਂ ਮੈਂ ਹਰ ਪਾਸੋਂ ਮੇਰੇ ਹੱਥ ਬਿਲਕੁਲ ਖੜੇ ਹੋ ਗਏ ਵੀ ਹੁਣ ਮੈਂ ਪੈਸੇ ਨਹੀਂ ਦੇ ਸਕਦਾ, ਤਾਂ ਜਦੋਂ ਮੈਂ ਇਹਨਾਂ ਨੂੰ ਪੈਸਿਆਂ ਵਾਸਤੇ ਮਨਾ ਕੀਤਾ ਤਾਂ ਇਹਨਾਂ ਨੇ ਮੇਰੀ ਦੁਕਾਨ ਤੇ ਆ ਕੇ ਲੱਤ ਤੋੜ ਦਿੱਤੀ। ਇਹਨਾਂ ਨੇ ਜਦੋਂ ਲੱਤ ਤੋੜਤੀ ਜੀ, ਮੈਂ ਐਸਐਚਓ ਕੋਲੇ ਗਿਆ, ਐਸਐਸਪੀ ਕੋਲੇ ਗਿਆ, ਡੀਐਸਪੀ ਕੋਲੇ ਗਿਆ। ਮੈਂ ਸਾਲ ਤੋਂ ਸਵਾ ਸਾਲ ਲਗਾਤਾਰ ਧੱਕੇ ਖਾਏ, ਮੇਰੀ ਕਿਸੇ ਪਾਸੇ ਕੋਈ ਸੁਣਵਾਈ ਮੇਰੀ ਜਦੋਂ ਕਿਸੇ ਪਾਸੇ ਵੀ ਕੋਈ ਸੁਣਵਾਈ ਨਹੀਂ ਹੋਈ, ਮੈਂ ਐਸਐਚਓ ਕੋਲੇ ਗਿਆ, ਡਿਪਟੀ ਕੋਲੇ ਗਿਆ, ਉਹਨਾਂ ਨੇ ਮੇਰੀ ਕੋਈ ਗੱਲਬਾਤ ਨਹੀਂ ਸੁਣੀ। ਉਸ ਤੋਂ ਬਾਅਦ ਮੈਂ ਮੈਨੂੰ ਕਿਸੇ ਨੇ ਰਾਏ ਦਿੱਤੀ ਵੀ ਤੁਸੀਂ ਲੱਖੇ ਸਿਧਾਣੇ ਨੂੰ ਜਾ ਕੇ ਮਿਲੋ ਤੇ ਉਹ ਤੁਹਾਡਾ ਹੱਲ ਕਰੂਗਾ। ਉਸ ਤੋਂ ਬਾਅਦ ਮੈਂ ਲੱਖੇ ਦੇ ਕੋਲੇ ਗਿਆ, ਉਹਦੇ ਘਰੇ, ਬਈ ਆਹ ਕਰਕੇ ਆਹ ਮੈਟਰ ਹੈ। ਲੱਖੇ ਨੇ ਫਿਰ ਐਸਐਚਓ ਨੂੰ ਫੋਨ ਕੀਤਾ ਤੇ ਐਸਐਚਓ ਨੇ ਕਿਹਾ ਵੀ ਸਾਨੂੰ ਇੱਕ ਹਫ਼ਤੇ ਦਾ ਟਾਈਮ ਚਾਹੀਦਾ, ਅਸੀਂ ਇੱਕ ਹਫ਼ਤੇ ਦੇ ਅੰਦਰ ਅੰਦਰ ਕਾਰਵਾਈ ਕਰ ਦਾਂਗੇ। ਹਫ਼ਤੇ ਵਿੱਚ ਵੀ ਕੋਈ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਅਸੀਂ ਦੁਬਾਰਾ ਲੱਖੇ ਬਾਈ ਤੱਕ ਅਪਰੋਚ ਕੀਤੀ, ਲੱਖੇ ਸਿਧਾਣੇ ਤੱਕ, ਬਈ ਸਾਡਾ ਕੋਈ ਹੱਲ ਵਸੀਲਾ ਕਰੋ, ਬਈ ਕਿਸੇ ਪਾਸੋਂ ਦੇਖੋ, ਸਾਡੀ ਫਿਰ ਵੀ ਕੋਈ ਕਾਰਵਾਈ ਨਹੀਂ। ਫਿਰ ਅਸੀਂ ਤੀਸਰੀ ਵਾਰੀ ਜਦੋਂ ਲੱਖੇ ਨੂੰ ਕਿਹਾ ਵੀ ਆਹ ਕਰਕੇ ਆਹ ਗੱਲ ਹੈ, ਵੀ ਅਸੀਂ ਤਾਂ ਹੁਣ ਜਾਂ ਤਾਂ ਮਰ ਜਾਂਗੇ, ਵੀ ਸਾਨੂੰ ਮਰਨਾ ਹੀ ਪੈਣਾ, ਵੀ ਨਾ ਤਾਂ ਸਾਡੀ ਇਧਰੋਂ ਕੋਈ ਸੁਣ ਰਿਹਾ ਥਾਣੇ ਤੇ ਨਾ ਤੁਸੀਂ ਸੁਣ ਰਹੇ ਹੋ। ਫਿਰ ਲੱਖਾ ਸਿਧਾਣਾ ਸਾਡੀ ਦੁਕਾਨ ਤੇ ਆਇਆ ਤੇ ਫਿਰ ਅਸੀਂ ਇੱਕ ਆ Video ਪਾਈ ਜੀ, ਚੈੱਕ ਕਰੋ Video.
ਗੁੰਡਾਗਰਦੀ ਚੱਲ ਰਹੀ ਹੈ ਪੰਜਾਬ ਦੇ ਅੰਦਰ, ਸਰਕਾਰ ਦੇ ਨੱਕ ਹੇਠ ਤੇ ਪ੍ਰਸ਼ਾਸਨ ਦੇ ਨੱਕ ਹੇਠ ਇਹ ਕੰਮ ਚੱਲ ਰਿਹਾ। ਮੈਂ ਅੱਜ ਮੌੜ ਮੰਡੀ ਬੈਠਾ, ਮੌੜ ਮੰਡੀ Bajaj fashion house, Bajaj fashion house Maur Mandi. ਇਹ ਭਰਾ ਬੈਠਾ ਰਾਹੁਲ, ਨਾਂ ਵੀਰੇ ਤੇਰਾ? ਰਾਹੁਲ ਇਹਦਾ ਨਾਂ, ਇਹਦੀ ਆ ਦੁਕਾਨ ਹੈ। ਇਹ ਵਿਚਾਰਾ ਕੱਪੜੇ ਵੇਚ ਕੇ ਟਾਈਮ ਪਾਸ ਕਰਦਾ, ਪਰਿਵਾਰ ਪਾਲਦਾ ਆਪਦਾ। ਇਸ ਇਨਸਾਨ ਤੋਂ ਐਦੋਂ ਪਹਿਲਾਂ ਜੱਸੂ ਜੱਸੂ।
ਮੈਂ ਤੁਹਾਨੂੰ ਆ ਸਾਰੀ Video ਦਿਖਾ ਦਿੰਨਾ ਜੀ। ਇਹਨੇ ਤਕਰੀਬਨ ਬਾਰਾਂ ਤੋਂ ਸਾਢੇ ਬਾਰਾਂ ਲੱਖ ਰੁਪਏ ਦੀ ਫਰੌਤੀ ਲੈਤੀ ਹੈ। ਉਸ ਤੋਂ ਬਾਅਦ ਜਦੋਂ ਹੀ ਆਹ Video ਪਈ ਤਾਂ ਪ੍ਰਸ਼ਾਸਨ ਨਾਲ ਦੀ ਨਾਲ ਹਰਕਤ ਚ ਆਇਆ ਤੇ ਜੱਸੂ, ਸੋਹਣ ਲਾਲ ਤੇ ਹਰੀਸ਼ ਗਰਗ, ਜਿਹੜੀ ਇਹਦੀ ਮੇਨ ਟੀਮ ਹੈ ਜੀ, ਉਹਨਾਂ ਤੇ ਧਾਰਾ ਇੱਕ ਸੌ ਪੰਜ ਬਟਾ ਤੇਈ ਦੇ ਤਹਿਤ ਮੁਕੱਦਮਾ ਦਰਜ ਕੀਤਾ ਤੇ ਧਾਰਾ ਲਾਈ ਤਿੰਨ ਸੌ ਚੁਰਾਸੀ, ਪਚਾਸੀ, ਛਿਆਸੀ ਤੇ ਇੱਕ ਸੌ ਵੀਹ ਬੀ। ਜਦੋਂ ਪਰਚਾ ਦਰਜ ਹੋਇਆ ਜੀ, ਇਸ ਨੂੰ ਜੇਲ੍ਹ ਭੇਜਿਆ। ਇਹ ਤਕਰੀਬਨ ਢਾਈ ਤੋਂ ਤਿੰਨ ਮਹੀਨੇ ਜੇਲ੍ਹ ਵਿੱਚ ਲਾ ਕੇ ਆਇਆ। ਇਹ ਜੇਲ੍ਹ ਲਗਾ ਕੇ ਆਇਆ, ਉਸ ਤੋਂ ਬਾਅਦ ਇਹਦਾ ਅਸਲ ਮਕ- ਮਕਸਦ ਕੀ ਸੀ? ਉਸ ਆ ਹੁਣ ਜਦੋਂ ਦੋ ਤਿੰਨ ਦਿਨ ਪਹਿਲਾਂ ਬਾਈ ਲੱਖਾ ਸਿਧਾਣਾ ਗਿਆ ਸੀਗਾ ਕੋਟ ਸ਼ਮੀਰ, ਕੋਟ ਸ਼ਮੀਰ ਜਦੋਂ ਇਹਦੀ ਕੋਈ ਨਹੀਂ ਕਿਸੇ ਗ- ਪਾਸੋਂ ਗੱਲਬਾਤ, ਇਹਨੇ ਜਿੰਦਾਬਾਦ ਮੁਰਦਾਬਾਦ ਦੇ ਉੱਥੇ ਨਾਰੇ ਮੁੰਡੇ ਲਿਆ ਕੇ ਸ਼ੁਰੂ ਕਰਤੇ। ਉਹ ਕੋਈ ਵੱਖ-ਵੱਖ ਜਿਹੜੇ ਤੁਸੀਂ ਚੈਨਲਾਂ ਰਾਹੀਂ ਦੇਖ ਰਹੇ ਹੋ, ਵੱਖ-ਵੱਖ ਬੰਦੇ ਉਹਨੂੰ ਵੱਖ-ਵੱਖ ਗੱਲਾਂ ਕਰ ਰਹੇ ਹੈ, ਉਹਦੀ ਅਸਲ ਸੱਚਾਈ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ। ਪਹਿਲਾਂ ਮੈਂ Video ਬਣਾਉਣ ਦਾ ਮੇਰਾ ਕੋਈ ਮਨ ਨਹੀਂ ਸੀ, ਪਰ ਜਦੋਂ ਮੇਰੇ ਤੋਂ ਦੇਖ ਕੇ ਰਿਹਾ ਨਹੀਂ ਗਿਆ ਤਾਂ ਮੈਂ ਆਹ Video ਬਣਾਈ।